ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਜੀ ਤੇ Facebook page ਨੂੰ ਫੋਲੋ ਕਰ ਦਿਓ, ਕਿਉਂਕਿ ਤੁਹਾਡੇ ਵਾਸਤੇ ਆਪਾਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹ ਦਵਾਈ ਉਹਨਾਂ ਵਾਸਤੇ ਆ ਜੀ ਜਿਨ੍ਹਾਂ ਦੇ ਪਸ਼ੂਆਂ ਦਾ ਥਣ ਘਟ ਜਾਂਦਾ ਜੀ, ਥਣ 'ਚ ਇੱਕ ਦੋ ਧਾਰਾਂ ਰਹਿ ਜਾਂਦੀਆਂ ਨੇ ਤੇ ਜਾਂ ਹੌਲੀ ਹੌਲੀ ਬੰਦ ਹੀ ਹੋ ਜਾਂਦਾ ਜੀ। ਉਹਦੇ ਵਾਸਤੇ ਇਹ ਦਵਾਈ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਜੀ। ਤੇ ਤੁਹਾਨੂੰ ਦੱਸ ਦਿੰਦਾ ਜੀ ਕੀ ਕੀ ਚੀਜ਼ਾਂ ਹੁੰਦੀਆਂ ਇਹਦੇ 'ਚ। ਇਹ ਬਣੀ ਤਣੀ ਕਿੱਟ ਆ ਜੀ, ਕਿਸੇ ਵੀ ਮੈਡੀਕਲ ਤੋਂ ਬਹੁਤ ਨੋਰਮਲ ਰੇਂਜ 'ਚ ਤੁਹਾਨੂੰ ਮਿਲ ਜੂ, ਕੋਈ ਹਜ਼ਾਰ ਪੰਦਰਾਂ ਸੌ ਇਹਦਾ ਰੇਟ ਨਹੀਂਗਾ ਜੀ, ਹਜ਼ਾਰ ਤੋਂ ਘੱਟ ਘੱਟ ਮਿਲੂਗੀ ਜੀ। ਅੱਡੋ ਅੱਡੀ ਏਰੀਏ ਦਾ ਅੱਡੋ ਅੱਡੀ ਰੇਟ ਹੋ ਸਕਦਾ, ਪਰ ਹਜ਼ਾਰ ਤੋਂ ਘੱਟ ਹੀ ਹੋਊਗੀ ਜੀ। ਟੀਟਾਸੂਲ ਨਾਂ ਜੀ, fibre gold kit same company ਦੀ ਲੈਣੀ ਆਪਾਂ, ਕੰਪਨੀ ਨਹੀਂ ਵੀਰੇ ਚੇਂਜ ਕਰਨੀ। ਜਦੋਂ ਇਹਨੂੰ ਖੋਲਾਂਗੇ, ਇਹਦੇ 'ਚੋਂ ਦੋ ਡੱਬੀਆਂ ਨਿਕਲਣਗੀਆਂ ਜੀ, ਇੱਕ ਇੱਦਾਂ ਦੀ ਡੱਬੀ ਨਿਕਲੂ ਤੇ ਇੱਕ ਟਿਊਬ ਨਿਕਲੂਗੀ, ਠੀਕ ਹੈ ਜੀ। ਜਿਹੜੀ ਰੈੱਡ ਵਾਲੀ ਡੱਬੀ ਹੈ ਜੀ, ਇਹ ਆਪਾਂ ਮਾਰਨਿੰਗ ਪੰਜ ਗੋਲੀਆਂ ਦੇਣੀ ਆ, ਤੇ ਜਿਹੜੀ ਬਲੂ ਵਾਲੀ ਡੱਬੀ ਆ, ਇਹ ਸ਼ਾਮ ਨੂੰ ਪੰਜ ਗੋਲੀਆਂ ਦੇਣੀ ਆ। ਤੇ ਜਿਹੜੀ ਟਿਊਬ ਆ, ਤਿੰਨ ਤੋਂ ਚਾਰ ਟਾਈਮ ਆਪਾਂ ਥਣ ਤੇ ਲਾਉਣੀ ਆ ਜੀ, ਤੇ ਇਹਦੇ ਇਹ ਡੱਬੀ ਵਾਲੀਆਂ ਗੋਲੀਆਂ ਵੀ ਇੱਕ ਸੁਬਾਹ ਤੇ ਇੱਕ ਸ਼ਾਮ ਦੇਣੀ ਆ। ਇੱਕ ਬੇਨਤੀ ਵੀਰੇ ਹੋਰ ਆ, ਵੀਡੀਓ ਨੂੰ ਐਂਡ ਤੱਕ ਵੇਖ ਲਿਆ ਕਰੋ, ਫੇਰ ਹੀ ਸਹੀ ਰਿਜ਼ਲਟ ਮਿਲਦਾ ਹੁੰਦਾ ਚੀਜ਼ ਦਾ। ਇਹ ਗੱਭਣ ਪਸ਼ੂ ਤੇ ਤੋਕੜ ਗੱਭਣ ਪਸ਼ੂ ਨੂੰ ਨਹੀਂ ਦੇਣੀਆਂ ਵੀਰੇ, ਇਹ ਸਪੈਸ਼ਲ ਬੇਨਤੀ, ਤੋਕੜ ਗੱਭਣ ਤੇ ਗੱਭਣ ਸੂਣ ਤੋਂ ਉਪਰੰਤ ਹੀ ਦੇਣੀ ਆ ਜੀ ਇਹ। ਬਾਕੀ ਚੈੱਕ ਕਰ ਸਕਦੇ ਹੋ ਜੀ, ਕੁਆਲਿਟੀ ਬਹੁਤ ਵਧੀਆ, ਰਿਜ਼ਲਟ ਬਹੁਤ ਵਧੀਆ। ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਵੀਰ ਦਾ ਨੁਕਸਾਨ ਹੋਣੋਂ ਬਚ ਜੇ ਜੀ। ਕਿਸੇ ਦਾ ਲੱਖ ਵਾਲੀ, ਡੂਢ ਲੱਖ ਵਾਲੀ ਗਾਂ ਦਾ ਜਦੋਂ ਥਣ ਖੜ ਜਾਂਦਾ ਤਾਂ ਵੀਰ ਦਾ ਨੁਕਸਾਨ ਹੋ ਜਾਂਦਾ। ਸੌ ਪਰਸੈਂਟ ਕੰਪਲੀਟ ਕਰਾਊਗੀ, ਲਗਭਗ ਵੀਹ ਤੋਂ ਪੱਚੀ ਦਿਨਾਂ, ਮਹੀਨੇ ਦੇ ਅੰਦਰ ਅੰਦਰ ਇਹ ਕਿੱਟ ਖਤਮ ਹੋ ਜੂ। ਕਿੱਟ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ। ਬਾਕੀ ਬੇਨਤੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।